ਤੰਦਰੁਸਤ ਜਿਉਣਾ, ਇੱਕ ਤਾਂ ਹਲਦੀ ਔਰ ਉੱਪਰੋਂ ਪੰਚਮ ਹਲਦੀ। ਇੱਕ ਤਾਂ ਕਹਿੰਦੇ ਕਰੇਲਾ ਉੱਤੋਂ ਮਤਲਬ ਨਿੰਮ ਚੜਿਆ ਹੋਇਆ ਤੇ ਇਹਦੇ ਵਿੱਚ ਵੀ ਗੱਲ ਹੈ ਜਿਹੜੀ ਮੈਂ ਐਗਜ਼ਾਮਪਲ ਦਿੱਤੀ ਹੈ ਵੀ ਇੱਕ ਵੱਡੀ ਗੱਲ ਹੈ ਵੀ ਕਰੇਲਾ ਖਾਓ, ਉਹ ਵੀ ਨਿੰਮ ਚੜਿਆ ਖਾਓ, ਹੋਰ ਵੀ ਜ਼ਿਆਦਾ ਫਾਇਦਾ ਕਰਦਾ।
ਜੀ।
ਪਰ ਜਿਹੜੀ ਹਲਦੀ ਹੈ ਨਾ ਜੀ, ਇਹਨੂੰ ਦੁੱਧ 'ਚ ਲੈਣਾ ਸ਼ੁਰੂ ਕਰੋ।
ਠੀਕ ਹੈ।
ਜਿਹੜੇ ਲੋਕਾਂ ਦੇ ਗੋਡੇ ਦੁਖਦੇ ਆ, ਉਹ ਕਹਿੰਦੇ ਜੀ ਅਸੀਂ ਦਹੀਂ ਬੰਦ ਕਰਤਾ ਕਿਉਂਕਿ ਬਾਇ ਕਰਦਾ, ਪਰ ਉਹਦੇ ਵਿੱਚ ਜੇ ਇੱਕ ਚਮਚਾ ਬੇਲ ਫਰੂਟ ਦਾ ਪਾਊਡਰ ਪਾ ਲਿਆ ਜਾਵੇ ਬੇਲ ਫਰੂਟ ਦਾ ਪਾਊਡਰ ਬਣ ਜਾਂਦਾ ਮਿਕਸੀ 'ਚ ਪਾ ਕੇ, ਵਧੀਆ ਡਰਾਈ ਫਰੂਟ ਆਉਂਦਾ, ਇੱਕ ਚਮਚਾ ਉਹਦੇ ਵਿੱਚ ਹਲਦੀ ਪਾ ਲਈ ਜਾਵੇ, ਛੋਟਾ ਚਮਚ ਲੈਣਾ, ਤੇ ਉਹਨੂੰ ਜਦੋਂ ਤੁਸੀਂ ਗ੍ਰਾਈਂਡ ਕਰਕੇ ਉਹਦੀ ਬਣਾਓਗੇ ਲੱਸੀ, ਉਹ ਲੱਸੀ ਜਦੋਂ ਪੀਂਦਾ ਆਦਮੀ ਤਾਂ ਉਹ ਅੰਦਰੋਂ ਪੋਸ਼ਣ ਕਰਦੀ ਆ ਉਹ 'ਚ ਬਾਏ ਖਤਮ।
ਜੀ, ਜੀ,
ਬਸ ਉਹ 'ਚ ਇੱਕ ਚੁਟਕੀ ਕਾਲੀ ਮਿਰਚ, ਸੌਰੀ ਕਹਿਣਾ ਭੁੱਲ ਗਿਆ, ਕਾਲੀ ਮਿਰਚ ਜ਼ਰੂਰ ਪਾਓ ਵਿੱਚ ਤਾਂ ਕਿ ਉਹਨੂੰ ਐਂਟੀਸੈਪਟਿਕ ਦਾ ਰੋਲ ਵੀ ਮਿਲ ਜਾਏ, ਐਂਟੀਬਾਇਓਟਿਕ ਦਾ ਰੋਲ ਵੀ ਮਿਲ ਜਾਏ।
ਜੀ,
ਐਂਟੀਸੈਪਟਿਕ ਹਲਦੀ ਹੈ, ਐਂਟੀਬਾਇਓਟਿਕ ਸਾਡੀ ਕਾਲੀ ਮਿਰਚ ਹੈ।
ਬਿਲਕੁਲ।
ਤੇ ਜਿਹੜਾ ਬੇਲ ਫਰੂਟ ਦਾ ਪਾਊਡਰ ਆ, ਸਾਡੀ ਗੱਟ ਕੇਅਰ ਕਰ ਦਿੰਦਾ, ਮਤਲਬ ਜਿਹੜੀ ਬਾਇਬਾਦੀ ਹੋਣੀ ਆ ਉਹਨੂੰ ਕਵਰ ਕਰ ਦਿੰਦਾ।
ਹੂੰ।
ਤੇ ਇਸ ਕਰਕੇ ਜਿਹੜਾ ਸਾਡਾ ਦਹੀਂ ਦੀ ਲੱਸੀ ਪੀਣ ਦਾ ਵਿਚਾਰ ਆ, ਉਹਨੂੰ ਤਿਆਗਣਾ ਨਹੀਂ ਚਾਹੀਦਾ। ਉਹਨੂੰ ਉਸ ਤਰੀਕੇ ਪੀ ਲਓ ਜਿਵੇਂ ਵੈਦ ਕਹਿੰਦੇ ਆ ਜਾਂ ਗ੍ਰੰਥ ਕਹਿੰਦੇ ਆ, ਤਾਂ ਉਹਦੇ ਨਾਲ ਕੀ ਆ ਕਿ ਤੁਹਾਨੂੰ ਉਹੀ ਚੀਜ਼ਾਂ ਮਿਲਦੀਆਂ ਰਹਿੰਦੀਆਂ।